ਹੋਇਆ ਕਿ ਆਪਾਂ ਐਸਕੇਮ ਦੀ ਕਾਲ ਆ ਜੋ ਐਸਕੇਮ ਭਾਰਤ ਦੀ ਕਾਲ ਸੀ ਕਿ ਇਹਨਾਂ ਦਾ ਵਿਰੋਧ ਕਰਨਾ ਕਾਲੇ ਝੰਡੇਆਂ ਨਾਲ ਇਹਨਾਂ ਨੂੰ ਸਵਾਲ ਪੁੱਛਣੇ ਜਿਹੜੇ ਉਹਨਾਂ ਸਵਾਲ ਗਿਆਨ ਸਾਨੂੰ ਇਸ਼ੂ ਕੀਤੇ ਆ ਉਹ ਪੁੱਛਣ ਲਈ ਅਸੀਂ ਆਏ ਅੱਜ ਤੇ ਪਹਿਲਾਂ ਸਾਡੇ ਨਾਲ ਗੱਲ ਹੋਈ ਹੈ ਸਾਡੇ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਹੈ ਵੀ ਇਹ ਉੱਥੇ ਆ ਕੇ ਤੇ ਸਵਾਲਾਂ ਦੇ ਜਵਾਬ ਦੇਣਗੇ ਤੁਸੀਂ ਬਿਜਲੀ ਕਰ ਲਾ ਕੇ ਬਹਿ ਜਾਓ ਅਸੀਂ ਬਿਜਲੀ ਕਰ ਲਾ ਕੇ ਕੱਟ ਕੀਤਾ ਪਰ ਇਹਨਾਂ ਨੇ ਬਾਅਦ ਵਿੱਚ ਇਹਨਾਂ ਦੇ ਜਿਹੜੇ ਅਫਸਰ ਹੀ ਜਿਹੜੇ ਐਸਪੀ ਸੀ ਉਹਨਾਂ ਕਹਿਤਾ ਕਿ ਨਹੀਂ ਇਹ ਸੰਭਵ ਨਹੀਂ ਹੈਗਾ ਜਦੋਂ ਸੰਭਵ ਨਹੀਂ ਉਹਨਾਂ ਦੇ ਮੂੰਹ ਚੋਂ ਹੀ ਨਿਕਲਿਆ ਤੇ ਪ੍ਰਦਾਨ ਹੋਣੀ ਤੇ ਕਿਸਾਨ ਸਾਰੇ ਚੱਲ ਪਏ ਅੱਗੇ ਨੂੰ ਫਿਰ ਡਾਂਗ ਸੁੱਟੇ ਵੀ ਚੱਲੇ ੱ ਧੱਕਾ ਮੁੱਕੀ ਦੇਖੋ ਡਾਂਗਾ ਤੇ ਉਹਨਾਂ ਮਾਰੀਆਂ ਤੇ ਚੱਲ ਕੇ ਆਏ ਆ ਜਦੋਂ ਉਹਨਾਂ ਕਹਿਤਾ ਕਿ ਉਹ ਸਾਡੇ ਤੱਕ ਨਹੀਂ ਆਉਣਗੇ ਤੇ ਫਿਰ ਅਸੀਂ ਤੇ ਇੱਥੇ ਤੱਕ ਆਉਣਾ ਸੀ ਨਾ ਡਾਂਗਾ ਤੇ ਉਹਨਾਂ ਮਾਰੀਆਂ ਤੁਸੀਂ ਇੱਥੇ ਵੇਖਿਆ ਹੀ ਮਾਹੌਲ ਉਹ ਆ ਕੇ ਕਿਸਾਨਾਂ 'ਚ ਜਵਾਬ ਦੇ ਕੇ ਗਏ ਨੇ ਜੇ ਜਾਪਤਾ ਨਹੀਂ ਸੀ ਤੇ ਇਦਾਂ ਖੜ ਕੇ ਜਵਾਬ ਦੇ ਸਕਦੇ ਨਾ ਸਵਾਲ ਪੁੱਰੇ ਨਾ ਕੋਈ ਜਵਾਬ ਮਿਲਿਆ ਕਿਉਂਕਿ ਜਵਾਬ ਜਿਹੜੇ ਆ ਉਹ ਦੇਣ ਕੀ ਹੁਣ ਜੇ ਅਸੀਂ ਸਵਾਲ ਉਹਨਾਂ ਨੂੰ ਪੁੱਛਦੇ ਆ ਕਿ ਸਾਡੇ ਬੰਦਿਆਂ ਨੂੰ ਗੋਲੀਆਂ ਕਿਉਂ ਮਾਰੀਆਂ ਸਾਨੂੰ ਕਿਉਂ ਰੋਕਿਆ ਤੁਸੀਂ ਅੱਗੇ ਕਿੱਲਾਂ ਕਿਉਂ ਗੱਡੀਆਂ ਤੇ ਕੀ ਜਵਾਬ ਦੇਣਗੇ ਅੱਜ ਅਸੀਂ ਪਿੰਡਾਂ ਦੇ ਵਿੱਚ ਜੇ ਕਿਲ ਘੱਟ ਦਿੰਨੇ ਆ लाठी ਚਾਰਜ ਕਰ ਦਿੰਨੇ ਇਹਨਾਂ ਤੇ ਤੇ ਫਿਰ ਤੇਹੀ ਵੀ ਜਵਾਬ ਨਹੀਂ ਨਾ ਦੇ ਸਕਦੇ ਕਿਉਂਕਿ ਅਸੀਂ ਵੀ ਇਹਨਾਂ ਵਰਗੇ ਹੋ ਜਾਾਂਗੇ ਇਸ ਕਰਕੇ ਅਸੀਂ ਸ਼ਾਂਤਮਈ ਹੀ ਪੁੱਛਦੇ ਆ ਇਹਨਾਂ ਨੂੰ ਪਰ ਇਹ ਕੀ ਜਵਾਬ ਦੇਣ ਔਰ ਅੱਜ ਮੈਂ ਤੇ ਇੱਕ ਹੋਰ ਗੱਲ ਕੀਤੀ ਹੈ ਪੱਤਰਕਾਰਾਂ ਨਾਲ ਵੀ ਗੱਲ ਕੀਤੀ ਹੈ ਕਿ ਲਹੀਂ ਲਖੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨਾਂ ਦੇ ਨਾਲ ਇੱਕ ਪੱਤਰਕਾਰ ਸ਼ਹੀਦ ਹੋਇਆ ਮੈਂ ਉਹਦੇ ਘਰ ਵੀ ਗਿਆ ਔਰ ਪੱਤਰਕਾਰਾਂ ਨੂੰ ਵੀ ਜਿੱਦਾਂ ਤੁਸੀਂ ਸਾਡੀ ਆਵਾਜ਼ ਚੁੱਕਦੇ ਜੇ ਬਹੁਤ ਤਕੜੀ ਆਵਾਜ਼ ਚੁੱਕਣੀ ਚਾਹੀਦੀ ਪੱਤਰਕਾਰਾਂ ਨੂੰ ਵੀ ਭਾਜਪਾ ਨੂੰ ਪੁਨਿਸ਼ ਕਰਨਾ ਚਾਹੀਦਾ ਵਾ ਕਿਉਂਕਿ ਉਹਨਾਂ ਦਾ ਵੀ ਇੱਕ ਸਾਥੀ ਹੈ ਨਾ ਸ਼ਹੀਦ ਕੀਤਾ ਗੱਡੀਆਂ ਚੜਾ ਕੇ ਉਹਨੂੰ ਸ਼ਹੀਦ ਕੀਤਾ ਗਿਆ ਹੈ ਪ੍ਰੋਗਰਾਮ 1 ਜੂਨ ਤੱਕ ਚੱਲੇਗਾ ਤੇ ਪਿੰਡਾਂ ਦੇ ਵਿੱਚ ਇਹ ਬੋਰਡ ਲਾਏ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ ਇਹ ਦਿੱਲੀ ਨਹੀਂ ਵੜਨ ਦੇਣਦੇ ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਇਹਨਾਂ ਦਾ ਪੂਰਾ ਵਿਰੋਧ ਕਰਾਂਗੇ ਸ਼ਹਰਾਂ ਦੇ ਵਿੱਚ ਕਿ ਫੋਰਸੇ ਨਹੀਂ ਲੈ ਕੇ ਜਾਣਗੇ ਪਿੰਡਾਂ ਦੇ ਕਿੱਥੋਂ ਫੋਰਸ ਲੈ ਆਉਣਗੇ ਅਸੀਂ ਪਿੰਡਾਂ ਦੇ ਵਿੱਚ ਇਹਨਾਂ ਦਾ ਬਾਈਕਾਟ ਸਮੂੱਚੇ ਤੌਰ ਤੇ ਕਰਾਂਗੇ ਪਾਜ ਪਾ ਦਾ ਜੋ ਉਸ ਨਿਯੁਕਤ ਮੋਰਚੇ ਦਾ ਫੈਸਲਾ ਆ ਤੇ ਇਹਨਾਂ ਨੂੰ ਲੋਕਾਂ ਨੂੰ ਇਹ ਕਹਾਂਗੇ ਕਿ ਬੀਜੇਪੀ ਹਰਾਓ ਤੇ ਦੇਸ਼ ਬਚਾਓ ਬੀਜੇਪੀ ਇਹਨਾਂ ਨਾਲ ਹੱਲ ਕਰਦਾ ਕਿ ਕਿਸੇ ਹੋਰ ਨਾਲ ਨਹੀਂ ਕਰਦਾ ਬਾਕੀ ਪਾਰਟੀਆਂ ਨਾਲ ਇਹਨਾਂ ਨੂੰ ਸਿਰਫ ਮਤਲਬ ਵਰਤਣਾ ਹੋਰ ਆਹੀ ਕਿਸਾਨਾਂ ਆ ਕਿਸਾਨਾਂ ਦੇ ਨਾਲ ਆਪਾਂ ਹਮੇਸ਼ਾ ਨਾਲ ਮੈਂ ਵੀ ਕਿਸਾਨ ਆਪਣਾ ਇਹੋ ਹੀ ਹੈ ਵੀ ਜਿਹੜਾ ਕੋਈ ਇਹਨਾਂ ਦੇ ਮਸਲੇ ਬੈਠ ਕੇ ਦਾ ਹੱਲ ਕਰਨਿਆ ਕੋਈ ਸਰਕਾਰ ਨਾਲ ਹੀ ਵੀ ਗੱਲ ਕਰਨਿਆ ਦੇਖੋ ਫੋਨ ਤੇ ਇਲੈਕਸ਼ਨ ਬੋਰਡ ਲੱਗੇ ਦਾ ਫੋਨ ਤੇ ਤੁਸੀਂ ਕਹੋ ਇਸ ਲਈ ਕੋਈ ਹੱਲ ਹੋਣਾ ਇਸ ਲਈ ਤਾਂ ਹੱਲ ਹੋਣਾ ਨਹੀਂ ਕਰਕੇ ਚੋਣਾਂ ਦੇ ਬਾਅਦ ਆਪਾਂ ਇਹਨਾਂ ਨਾਲ ਗੱਲ ਕਰਾਂਗੇ